ਮਨੁੱਖ ਸੁਕਰਾਤ ਇੱਕ ਗਲੀ ਦੇ ਚੋਂ ਲੰਘ ਰਿਹਾ, ਇੱਕ ਬੱਚਾ ਕਿਸੇ ਦੇ ਘਰ ਤੋਂ ਦੀਵਾ ਜਲਾ ਕੇ ਲਿਆ ਰਿਹਾ। ਉਸ ਉਸ ਵਕਤ ਕਿਸੇ ਕਿਸੇ ਘਰ ਦੇ ਵਿੱਚ ਅੱਗ ਹੁੰਦੀ ਸੀ, ਜਲਾ ਕੇ ਲਿਆ ਰਿਹਾ। ਉਸ ਬਾਲਕ ਨੂੰ ਰੋਕਿਆ ਸੁਕਰਾਤ ਨੇ, ਆਖਿਆ ਬਾਲਕ ਇਹ ਦੱਸ, ਇਹ ਜੋਤ ਕਿੱਥੋਂ ਆਈ, ਇਹ ਨੂਰ ਕਿੱਥੋਂ ਆਇਆ ਦੀਵੇ ਦਾ? ਤੂੰ ਬਾਲਕ ਦੱਸ ਸਕਦਾ ਇਹ ਜੋਤ ਕਿੱਥੋਂ ਆਈ? ਉਸ ਬਾਲਕ ਨੇ ਫੂਕ ਮਾਰ ਕੇ ਜੋਤ ਬੁਝਾ ਦਿੱਤੀ ਤੇ ਆਖਿਆ ਬਾਬਾ ਤੂੰ ਦੱਸ ਸਕਦਾ ਜੋਤ ਕਿੱਥੇ ਚਲੀ ਗਈ, ਦੱਸ ਸਕਦਾ ਨੂਰ ਕਿੱਥੇ ਚਲਾ ਗਿਆ? ਸੁਕਰਾਤ ਉਸਦੇ ਪੈਰੀ ਪੈ ਗਏ, ਕਹਿੰਦਾ ਹੈ ਮੈਂ ਤੇ ਸਮਝਿਆ ਤੂੰ ਬੱਚਾ ਹੈ। ਨਹੀਂ, ਤੂੰ ਬੱਚਾ ਨਹੀਂ। ਜਦ ਵੀ ਕੋਈ ਸੁਚੇਤ ਹੋ ਜਾਂਦਾ ਹੈ, ਬੱਚਾ ਬਜ਼ੁਰਗ ਹੋ ਜਾਂਦਾ ਹੈ, ਤੇ ਜਦ ਵੀ ਕੋਈ ਅਚੇਤ ਹੁੰਦਾ ਹੈ, ਖਿਮਾ ਕਰਨਾ, ਬੁੱਢਾ ਵੀ ਬੱਚਿਆਂ ਵਾਲੀ ਗੱਲਾਂ ਕਰਦਾ ਹੈ। ਅਕਸਰ ਬੁੱਢਿਆਂ ਕੋਲ ਵੀ ਅਚੇਤਪਣਾ ਹੋਵੇਗਾ। ਕਿਹੜਾ ਅਚੇਤਪਣਾ ਹੈ? ਹੰਕਾਰੀ ਮਨੁੱਖ ਅਚੇਤਪਣੇ 'ਚ ਬਿਲਕੁਲ ਅਚੇਤ। ਬੱਚੇ ਕੋਲ ਜਿਹੜੀ ਜ਼ਿੰਦਗੀ ਹੈ ਬੜੀ ਪਵਿੱਤਰ ਹੈ, ਬੱਚਾ ਨਿਰਲੋਭ ਹੈ, ਬੱਚੇ ਦੇ ਅੰਦਰ ਦੁਸ਼ਮਣੀ ਨਹੀਂ ਹੈ, ਬੱਚੇ ਦੇ ਕੋਲ ਤਮਾਮ ਰੱਬੀ ਖੂਬੀਆਂ ਨੇ, ਪਰ ਹੈ ਅਚੇਤ। ਮੇਰੇ ਜੇਬ ਦੇ ਵਿੱਚ ਹੀਰਾ ਹੋਵੇ ਤੇ ਮੈਨੂੰ ਪਤਾ ਹੀ ਨਾ ਹੋਵੇ, ਉਹਦਾ ਹੋਣਾ ਨਾ ਹੋਣਾ ਇੱਕ ਸਮਾਨ ਹੈ। ਬੱਚੇ ਕੋਲ ਬੜੀ ਪਵਿੱਤਰਤਾ ਹੈ, ਪਰ ਉਸ ਪਵਿੱਤਰਤਾ ਤੋਂ ਲਾਭ ਨਹੀਂ ਉਠਾ ਸਕਦਾ, ਤੇ ਜਦ ਲਾਭ ਉਠਾਉਣ ਦਾ ਵੇਲਾ ਆਉਂਦਾ ਉਦੋਂ ਪਵਿੱਤਰਤਾ ਰਹਿੰਦੀ ਨਹੀਂ। ਹਕੀਕਤ ਹੈ, ਉਦੋਂ ਸਾਰੀ ਗੰਦਗੀ ਨਾਲ ਭਰ ਜਾਂਦਾ, ਬੜੀ ਗੰਦਗੀ ਨਾਲ ਭਰ ਜਾਂਦਾ। ਔਰ ਜਵਾਨ ਦੇ ਕੋਲ ਸਤਿਆ ਬੜੀ ਹੈ, ਜੋਸ਼ ਬੜਾ, ਪਰ ਹੋਸ਼ ਕੋਈ ਨਹੀਂ। ਦੁਨੀਆ ਭਰ ਦੇ ਉਪੱਦਰ ਜਿਹੜੇ ਨੇ ਉਹ ਜਵਾਨਾਂ ਦੇ ਆਸਰੇ ਤੇ ਖੜੇ ਹੋ ਜਾਂਦੇ, ਤੇ ਦੁਨੀਆ ਭਰ ਦੀ ਜਿਹੜੀ ਰਾਜਨੀਤੀ ਦੇ ਉਪੱਦਰ ਨੇ ਇਹ ਬੁੱਢਿਆਂ ਦੇ ਆਸਰੇ ਤੇ ਖੜੇ ਨੇ। ਦੁਨੀਆ ਭਰ ਦੀ ਜਿਹੜੀ ਇਆਣਪ ਹੈ ਇਹ ਬੱਚਿਆਂ ਦੇ ਆਸਰੇ ਤੇ ਖੜੀ ਹੈ। ਸਰੀਰ ਦੀਆਂ ਇਹ ਤਿੰਨ ਅਵਸਥਾਵਾਂ ਨੇ। ਪਰ ਹੁਣ ਗੁਰਬਾਣੀ ਐਸਾ ਵੀ ਕਹਿੰਦੀ ਹੈ, ਜ਼ਰੂਰੀ ਨਹੀਂ ਕਿ ਸਰੀਰ ਦੀ ਅਵਸਥਾ ਦੇ ਨਾਲ ਨਾਲ ਮਨੁੱਖ ਦੀ ਮਾਨਸਿਕ ਜਿਹੜੀ ਅਵਸਥਾ ਹੈ ਉਹ ਬਦਲੇ, ਜ਼ਰੂਰੀ ਨਹੀਂ। ਅਗਰ ਕੋਈ ਬੁੱਢਾ ਹੋ ਗਿਆ ਹੈ ਤਾਂ ਜ਼ਰੂਰੀ ਨਹੀਂ ਉਸਦਾ ਮਨ ਵੀ ਬੁੱਢਾ ਹੋਵੇ, ਹੋ ਸਕਦਾ ਬੱਚਾ ਹੀ ਹੋਵੇ। ਤਾਂ ਕਈ ਬੁੱਢੇ ਬੱਚਿਆਂ ਵਾਲੀ ਗੱਲਾਂ ਕਰਦੇ ਨੇ, ਪੰਜਾਹ ਪੰਜਾਹ ਸਾਲ ਤੋਂ ਗੁਰਦੁਆਰੇ ਆ ਰਹੇ ਨੇ ਤੇ ਪੁੱਛਣਗੇ ਮੂਲ ਮੰਤਰ ਕਿੱਥੇ ਤੱਕ ਹੈ ਗਿਆਨੀ ਜੀ? ਬਈ ਹੱਦ ਹੋ ਗਈ। ਦਫ਼ਤਰ ਤਮਾਮ ਗੁਜ਼ਸ਼ਤ ਵਾ ਪਾਇਆ ਰਸੀਦ ਉਮਰ ਮਾ ਹਮ ਚੁਨਾ ਦਰ ਅਵਲ ਵਸਫ ਤਮਾਂਦਾ ਹੈ। ਈਰਾਨ ਦਾ ਪ੍ਰਸਿੱਧ ਸੰਤ ਹਾਫਿਜ਼ ਕਹਿੰਦਾ ਹੈ, ਐ ਖੁਦਾ ਜ਼ਿੰਦਗੀ ਦਾ ਸਾਜ਼ੋ ਸਮਾਨ ਤੇ ਮੁੱਕ ਗਿਆ, ਤੇ ਤੇਰੀ ਵਾਟ ਬੜੀ ਲੰਬੇਰੀ, ਰਸਤਾ ਬੜਾ ਲੰਬੇਰਾ, ਤੇ ਮੈਂ ਉਸ ਰਸਤੇ ਤੇ ਅਜੇ ਪਹਿਲਾ ਹੀ ਕਦਮ ਰੱਖਿਆ ਤੇ ਜ਼ਿੰਦਗੀ ਮੁੱਕ ਚਲੀ, ਜੀਵਨ ਮੁੱਕ ਚਲੇ, ਜ਼ਿੰਦਗੀ ਖਤਮ। ਨਾ ਦੇਖਨੇ ਕੀ ਤਰ੍ਹਾਂ ਹਮਨੇ ਜ਼ਿੰਦਗੀ ਦੇਖੀ, ਚਿਰਾਗ ਬੁਝਨੇ ਲਗਾ ਤੋ ਰੋਸ਼ਨੀ ਦੇਖੀ। ਪੁਰਖਾ ਪਹਿਲੇ ਨਹੀਂ ਕਦੀ ਪੁੱਛਿਆ ਤੂੰ, ਇੰਨੇ ਸਾਲ ਤੋਂ ਆ ਰਹੇ ਹੈਂ ਤੇ ਹੁਣ ਜਦ ਬੁੱਢਾ ਹੋ ਗਿਆ, ਜ਼ਬਾਨ ਚੋਂ ਮੰਤਰ ਜਪਣਾ ਹੀ ਔਖਾ ਹੈ, ਤੇ ਹੁਣ ਤੂੰ ਪੁੱਛਦਾ ਹੈ ਮੂਲ ਮੰਤਰ ਕਿੱਥੇ ਤੱਕ ਹੈ, ਗੁਰ ਮੰਤਰ ਕਿਹੜਾ ਹੈ? ਪੁਰਖਾ ਅਜੇ ਹੀ ਰਸਤਾ ਪਿਆ ਪੁੱਛਦਾ ਤੇ ਚੱਲੇਗਾ ਕਦੋਂ ਤੇ ਪਹੁੰਚੇਗਾ ਕਦੋਂ? ਤੇਰੇ ਕੋਲ ਤੇ ਸਮਾਂ ਹੀ ਨਹੀਂ ਰਿਹਾ, ਵਕਤ ਹੀ ਨਹੀਂ ਰਿਹਾ। ਦਫ਼ਤਰ ਤਮਾਮ ਗੁਜ਼ਸ਼ਤ ਵਾ ਪਾਇਆ ਰਸੀਦ ਉਮਰ। ਇਹ ਆਂਦਾ ਰਿਹਾ ਗੁਰਦੁਆਰੇ ਇਆਣੇ ਦੀ ਤਰ੍ਹਾਂ, ਬੱਚੇ ਦੀ ਤਰ੍ਹਾਂ, ਤੇ ਜਦ ਕੋਈ ਬੱਚਾ ਬੈਠ ਕੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨ ਲੱਗ ਪਏ, ਮੂਲ ਮੰਤਰ ਦਾ ਜਾਪ ਕਰਨ ਲੱਗ ਪਏ ਤੇ ਉਹਦੀ ਸੁਰਤ ਉੱਚੀ ਹੋਣ ਲੱਗ ਪਏ, ਸਮਝ ਲਓ ਇਸ ਬੱਚੇ ਦੇ ਅੰਦਰ ਬਜ਼ੁਰਗੀ ਦੀ ਝਲਕ ਪੈਦਾ ਹੋ ਗਈ। ਜੋ ਵੀ ਸਿਮਰਨ ਕਰਦਾ ਹੈ, ਖਿਮਾ ਕਰਨੀ, ਬਚਪਨਾ ਦਾ ਜਿਹੜਾ ਅਚੇਤਪਣਾ ਹੈ ਖਤਮ ਹੋ ਜਾਂਦਾ। ਅਗਰ ਜਵਾਨ ਕਰੇਗਾ, ਧਨ ਜੋਬਨ ਦੇ ਆਲੇ ਦੁਆਲੇ ਉਸ ਦੀ ਸੁਰਤ ਨਹੀਂ ਘੁੰਮੇਗੀ। ਉਹ ਇੱਕ ਸਾਧਨ ਦੇ ਰੂਪ ਦੇ ਹੋਵਣਗੇ, ਉਹ ਜ਼ਿੰਦਗੀ ਦਾ ਮਨੋਰਥ ਨਹੀਂ ਹੋਵੇਗਾ, ਜੀਵਨ ਦਾ ਮੁੱਦਾ ਨਹੀਂ ਹੋਵੇਗਾ। ਔਰ ਜਿਹੜਾ ਸਿਮਰਨ ਕਰੇਗਾ ਬੁੱਢੇ ਦੇ ਅੰਦਰ ਫਿਰ ਹੰਕਾਰ ਨਹੀਂ ਹੋਵੇਗਾ। ਉਹਨੂੰ ਪਤਾ ਹੈ ਇੱਥੇ ਤੇ ਬੜਾ ਕੁਛ ਹੈ, ਬੜਾ ਗਿਆਨ ਹੈ ਮੇਰੇ ਕੋਲ, ਜੋ ਕੁਛ ਗਿਆਨ ਹੈ ਉਹ ਤੇ ਸਾਗਰ ਦੇ ਚੋਂ ਇੱਕ ਬੂੰਦ ਵੀ ਨਹੀਂ। ਅਕਸਰ ਹੰਕਾਰੀ ਮਨੁੱਖ ਮੈਨੂੰ ਕਹਿੰਦੇ ਹੁੰਦੇ ਨੇ, ਗਿਆਨੀ ਜੀ ਅਸੀਂ ਨਾ ਹੋਈਏ ਲੰਗਰ ਕਿਵੇਂ ਚੱਲੇਗਾ, ਅਸੀਂ ਨਾ ਹੋਈਏ ਤੇ ਸਕੂਲ ਕਿਵੇਂ ਚੱਲਣਗੇ। ਮਿਲਦੇ ਨੇ ਇਸ ਤਰ੍ਹਾਂ ਦੇ ਹਿੰਦੁਸਤਾਨ ਦੇ ਵੀ ਗਿਆਨੀ ਜੀ ਅਸੀਂ ਨਾ ਹੋਈਏ ਤੇ ਜਲੂਸ ਕਿਵੇਂ ਨਿਕਲੇਗਾ। ਤੇ ਮੈਂ ਉਹਨਾਂ ਨੂੰ ਕਹਿੰਦਾ, ਉਹਨਾਂ ਤੋਂ ਮਰ ਕੇ ਵੇਖ ਸਭ ਕੁਝ ਹੁੰਦਾ ਰਹੇਗਾ, ਐਵੇਂ ਤੈਨੂੰ ਭੁਲੇਖਾ, ਐਵੇਂ ਤੂੰ ਭਰਮ ਦੇ ਚ ਪਿਆ। ਕੱਲ੍ਹ ਤੂੰ ਆਖੇਂਗਾ ਅਸੀਂ ਨਾ ਹੋਈਏ ਤੇ ਸੂਰਜ ਕਿਵੇਂ ਚੜ੍ਹੇਗਾ, ਅਸੀਂ ਨਾ ਹੋਈਏ ਤੇ ਹਵਾਵਾਂ ਕਿਵੇਂ ਚੱਲਣਗੀਆਂ। ਪੁਰਖਾ ਤੇਰੇ ਕਰਕੇ ਸੰਸਾਰ ਨਹੀਂ ਹੈ, ਇੱਥੇ ਕੇਤੀ ਗਈ ਦੇਖ ਵਾਜੇ ਵਜਾਏ ਵਹੀ ਏਕ ਰਹਿਸੀ ਜੋ ਸਾਚਾ ਖੁਦਾ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ, ਇੱਥੇ ਤੇ ਤੇਰੇ ਜੈਸੇ ਕਿਤਨੇ ਆਏ ਤੇ ਕਿਤਨੇ ਚਲੇ ਗਏ, ਸੰਸਾਰ ਉਸੇ ਤਰੀਕੇ ਨਾਲ ਚੱਲਦਾ। ਐ ਛਪਕਲੀ ਹੁੰਦੀ ਹੈ ਨਾ, ਇੱਧਰ ਤੇ ਸ਼ਾਇਦ ਤੁਹਾਡੇ ਘੱਟ ਦਿਖਾਈ ਦੇਵੇ, ਉਹਦੇ ਬਾਰੇ ਆਮ ਕਥਾਵਾਂ ਨੇ, ਉਹ ਸ਼ਤੀਰ ਨਾਲ ਲੱਗੀ ਹੋਈ ਸੀ ਤੇ ਉਹਨੂੰ ਪੁੱਛਿਆ ਕਿਉਂ ਪੁੱਠੀ ਲਟਕੀ ਹੋਈ? ਕਹਿੰਦੇ ਸ਼ਤੀਰ ਨੂੰ ਪਕੜ ਕੇ ਰੱਖਿਆ, ਜੇ ਮੈਂ ਥੱਲੇ ਆ ਗਈ ਤੇ ਕੋਠਾ ਢਹਿ ਪਏਗਾ। ਤੇ ਇਸ ਤਰ੍ਹਾਂ ਦੇ ਭੁਲੇਖੇ ਕਈਆਂ ਨੂੰ ਭੁਲੇਖੇ। ਤੋ ਉਮਰ ਦੇ ਵਧਣ ਦੇ ਨਾਲ ਨਾਲ ਹੰਕਾਰ ਵੱਧਦਾ। ਹੰਕਾਰ ਨੂੰ ਪੱਠੇ ਤਾਂ ਪੈ ਸਕਦੇ ਨੇ ਕੋਈ ਸਤਾ ਕੋਲ ਹੋਵੇ। ਤੇ ਮੈਂ ਜਦ ਆਪਣੇ ਦੇਸ਼ ਤੇ ਝਾਤੀ ਮਾਰਦਾ, ਪੰਜਾਸੀ ਪੰਜਾਸੀ ਸਾਲ ਦੇ ਬੁੱਢੇ ਰੱਬ ਨੂੰ ਭੁੱਲ ਕੇ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਰਾਜਨੀਤੀ ਦੀ ਦਲਦਲ ਵਿੱਚ ਫਸੇ ਨੇ। ਕੋਈ ਪੰਜਾਸੀ ਸਾਲ ਦਾ, ਕੋਈ ਨੱਬੇ ਸਾਲ ਦਾ, ਕੋਈ ਅੱਸੀਆਂ ਤੋਂ ਟੱਪਿਆ ਹੋਇਆ, ਸਿਰ ਇੰਜ ਹਿਲਦਾ ਪਿਆ, ਹੱਥ ਇੰਜ ਹਿਲਦੇ ਪਏ ਨੇ, ਜ਼ਬਾਨ ਲੜਖੜਾਂਦੀ ਪਈ ਹੈ, ਪਰ ਅਜੇ ਵੀ ਰਾਮ ਦਾ ਸਿੰਘਾਸਣ ਨਹੀਂ, ਅਜੇ ਵੀ ਸੰਸਾਰ ਦਾ ਸਿੰਘਾਸਣ ਚਾਹੀਦਾ। ਉਹ ਆਸਣ ਨਹੀਂ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਇਹਨਾਂ ਬੁੱਢਿਆਂ ਦੇ ਵਿੱਚ ਵੀ ਬਚਪਨਾ ਝਲਕਦਾ ਪਿਆ। ਤੇ ਜਦ ਕਦੀ ਕੋਈ ਪ੍ਰਹਿਲਾਦ ਜੈਸਾ ਰਾਮ ਦੇ ਸਿੰਘਾਸਣ ਤੇ ਜਾ ਬੈਠਦਾ, ਜਦ ਕੋਈ ਧਰੂ ਜੈਸਾ ਈਸ਼ਵਰ ਦੇ ਸਿੰਘਾਸਣ ਤੇ ਜਾ ਬਿਰਾਜਮਾਨ ਹੁੰਦਾ ਹੈ, ਤਾਂ ਕਹਿਣਾ ਪੈਂਦਾ ਇਸ ਬੱਚੇ ਦੇ ਵਿੱਚ ਵੀ ਕੋਈ ਬਜ਼ੁਰਗੀ ਝਲਕ ਪਈ, ਇਸ ਬੱਚੇ ਦੇ ਅੰਦਰ ਵੀ ਕੋਈ ਮਹਾਨਤਾ ਪ੍ਰਗਟ ਹੋ ਗਈ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਕਥਨ ਹੈ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਅੰਦਰ ਜਿਹੜਾ ਮਨ ਹੈ ਇਹਦੀਆਂ ਵੀ ਹਾਲਤਾਂ ਤਿੰਨ ਨੇ, ਤੇ ਇਹਦੀ ਵਿਆਖਿਆ ਮੈਂ ਕੱਲ੍ਹ ਤੁਹਾਡੇ ਸਾਹਮਣੇ ਕਰਾਂਗਾ। ਸਰੀਰ ਦੀ ਹਾਲਤਾਂ ਤਿੰਨ ਨੇ, ਬਚਪਨਾ, ਜਵਾਨੀ, ਬੁਢੇਪਾ। ਮਨ ਦੀਆਂ ਹਾਲਤਾਂ ਤਿੰਨ ਨੇ, ਰਜੋ, ਸਤੋ, ਤਮੋ। ਤਮੋ ਕਹਿੰਦੇ ਨੇ ਬਚਪਨਾ ਹੈ ਮਨ ਦਾ, ਰਜੋ ਜਵਾਨੀ ਹੈ, ਸਤੋ ਬਜ਼ੁਰਗੀ ਹੈ। ਇਹਦੀ ਵਿਆਖਿਆ ਮੈਂ ਕੱਲ੍ਹ ਤੁਹਾਡੇ ਸਾਹਮਣੇ ਕਰਾਂਗਾ, ਕਿਉਂਕਿ ਸਮੇਂ ਦੀ ਬੰਦਿਸ਼ ਨੂੰ ਮੁੱਖ ਰੱਖਣਾ ਬੜਾ ਲਾਜ਼ਮੀ ਹੈ। ਤੇ ਇਤਨੇ ਹੀ ਵਿਚਾਰਾਂ ਇਸ ਵਕਤ ਕਬੂਲ ਕਰਨੀਆਂ। ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ, ਬਿਨੈ ਹੈ ਕਿ ਕੋਈ ਬੱਚਾ ਅਗਰ ਸੁਣ ਰਿਹਾ ਹੈ ਕਥਾ ਕੀਰਤਨ ਤੇ ਮੇਰੇ ਪਾਤਸ਼ਾਹ ਉਹਨੂੰ ਸੁਚੇਤ ਬੁੱਧ ਪ੍ਰਦਾਨ ਕਰਨ, ਤੇ ਅਗਰ ਕੋਈ ਜਵਾਨ ਹੈ ਤੇ ਉਸ ਨੂੰ ਇਤਨਾ ਨਿਰਮਲ ਕਰ ਦੇਣ, ਇਤਨਾ ਨਿਰਮਲ ਕਰ ਦੇਣ, ਧਨ ਤੇ ਜੋਬਨ ਉਹਦੇ ਪੈਰਾਂ ਦੇ ਥੱਲੇ ਪਿਆ ਹੋਵੇ, ਉਹਦੇ ਸਿਰ ਦੇ ਉੱਪਰ ਨਾ ਹੋਵੇ, ਸਿਰ ਤੇ ਨਾ ਚੜਿਆ। ਤੇ ਅਗਰ ਕੋਈ ਬੁੱਢਾ ਹੈ ਉਹ ਇਤਨਾ ਨਿਰਮਾਣ ਹੋਵੇ, ਇਤਨਾ ਨਿਰਮਾਣ ਹੋਵੇ ਕਿ ਸੀਨੇ ਦੇ ਵਿੱਚ ਲੱਤ ਖਾ ਕੇ ਵੀ ਜਿਹਨੇ ਲੱਤ ਮਾਰੀ ਏ ਉਹਦੇ ਅੱਗੋਂ ਖਿਮਾ ਮੰਗੇ, ਉਹਦੇ ਅੱਗੋਂ ਹੱਥ ਜੋੜੇ। ਇਸ ਤਰ੍ਹਾਂ ਜਿਵੇਂ ਗੁਰੂ ਅਮਰਦਾਸ ਜੀ ਜੋੜਦੇ, ਇਸ ਤਰ੍ਹਾਂ ਜੈਸੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੋੜਦੇ ਨੇ, ਇਹ ਅਵਸਥਾ ਪ੍ਰਾਪਤ ਹੋਵੇ। ਮੈਂ ਅਰਜ਼ ਕਰ ਰਿਹਾ ਸੀ, ਸਾਹਿਬਾਂ ਦੀ ਬਾਣੀ ਫਰਮਾਨ ਕਰਦੀ ਹੈ ਕਿ ਮਨੁੱਖ ਦੀ ਇਹ ਜਿਹੜੀ ਸਰੀਰਕ ਉਮਰ ਹੈ, ਇਹਦੇ ਵਧਣ ਦੇ ਨਾਲ ਨਾਲ ਮਨੁੱਖ ਦੀ ਦਿਮਾਗੀ ਉਮਰ ਕੋਈ ਜ਼ਰੂਰੀ ਨਹੀਂ ਵਧੇ। ਦਿਮਾਗੀ ਤੌਰ ਤੇ ਕਈ ਦਫਾ ਬਚਪਨਾ ਹੀ ਬਣਿਆ ਰਹਿੰਦਾ ਹੈ। ਔਰ ਸਾਹਿਬ ਕਹਿੰਦੇ ਨੇ ਮਨਮੁਖ ਬਾਲਕ ਬਿਰਧ ਸਮਾਨ ਹੈ। ਜੋ ਮਨ ਦੇ ਅਧੀਨ ਚੱਲਣ ਵਾਲਾ ਮਨੁੱਖ ਹੈ, ਭਾਵੇਂ ਬੁੱਢਾ ਹੋ ਗਿਆ ਪਰ ਬੱਚੇ ਦੀ ਤਰ੍ਹਾਂ ਇਆਣਾ ਹੈ, ਨਾਦਾਨ ਹੈ। ਪਰ ਜਿਹੜਾ ਗੁਰਮੁਖ ਹੈ, ਭਾਵੇਂ ਬੱਚਾ ਹੈ, ਤੇ ਉਹ ਬੱਚੇ ਦੇ ਅੰਦਰ ਵੀ ਬਜ਼ੁਰਗੀ ਦੀ ਝਲਕ ਹੈ, ਉਹ ਮਹਾਨ ਹੈ। ਤੇ ਅਜੋਕੀ ਸਾਇੰਸ ਵੀ ਐਸਾ ਕਹਿਣ ਲੱਗ ਪਈ ਹੈ ਕਿ ਠੀਕ ਹੈ, ਸਰੀਰਕ ਤੌਰ ਤੇ ਬੰਦਾ ਵੱਧ ਜਾਂਦਾ ਹੈ, ਪਰ ਜ਼ਰੂਰੀ ਨਹੀਂ ਕਿ ਬੰਦਾ ਦਿਮਾਗੀ ਤੌਰ ਤੇ ਵੀ ਵਧੇ। ਕਿਸ ਤਰ੍ਹਾਂ ਤੁਸੀਂ ਪਹਿਚਾਣ ਕਰੋਗੇ ਇਹ ਬੰਦਾ ਬਜ਼ੁਰਗ ਹੈ ਤੇ ਇਹ ਬੱਚਾ ਹੈ? ਕਿਸ ਤਰ੍ਹਾਂ ਪਹਿਚਾਣ ਕਰੋਗੇ? ਸਾਡੇ ਕੋਲ ਇੱਕੋ ਹੀ ਢੰਗ ਹੈ ਵੀ ਕੇਸ ਚਿੱਟੇ ਹੋਵਣ, ਚਿਹਰੇ ਤੇ ਝੁਰੀਆਂ ਪੈ ਗਈਆਂ ਹੋਣ, ਵਡੇਰੀ ਉਮਰ ਦਾ ਦਿਸੇ, ਅਸੀਂ ਕਹਿੰਦੇ ਹਾਂ ਬਜ਼ੁਰਗ ਹੈ। ਮਾਸੂਮ ਦਿਸਦਾ ਹੋਵੇ, ਛੋਟਾ ਦਿਸਦਾ ਹੋਵੇ, ਬੱਚਾ ਸਰੀਰ ਕਰਕੇ ਦਿਸਦਾ ਹੋਵੇ ਤੇ ਅਸੀਂ ਕਹਿ ਦਿੰਦੇ ਹਾਂ ਇਆਣਾ ਹੈ, ਬੱਚਾ ਹੈ। ਇਸ ਢੰਗ ਨਾਲ ਗੁਰਬਾਣੀ ਨੇ ਨਹੀਂ ਮੰਨਿਆ। ਇਹ ਸਾਡੀ ਨਜ਼ਰ ਦਾ ਧੋਖਾ ਹੈ। ਜ਼ਰੂਰੀ ਨਹੀਂ ਕਿ ਕੋਈ ਬੱਚਾ ਬੱਚਾ ਹੋਵੇ, ਹੋ ਸਕਦਾ ਕਿਸੇ ਬੱਚੇ ਦੇ ਅੰਦਰ ਬਜ਼ੁਰਗੀ ਪ੍ਰਗਟ ਹੋਈ ਹੋਵੇ, ਤੇ ਐਸਾ ਵੀ ਹੋ ਸਕਦਾ ਹੈ ਕਿ ਕਿਸੇ ਬਜ਼ੁਰਗ ਦੇ ਅੰਦਰ ਬਚਪਨਾ ਹੋਵੇ, ਇਆਣਪ ਹੋਵੇ। ਸਰੀਰ ਦੇ ਉਮਰ ਦੇ ਨਾਲ ਨਾਲ ਬੌਧਿਕ ਬਲ ਮਨੁੱਖ ਦਾ ਵੱਧਦਾ ਹੋਵੇ, ਇਹ ਜ਼ਰੂਰੀ ਨਹੀਂ। ਹਿੰਦੁਸਤਾਨ ਦੇ ਵਿੱਚ ਇੱਕ ਚਾਣਕ ਰਿਸ਼ੀ ਹੋਇਆ, ਬੜਾ ਉੱਘਾ ਮਹਾ ਮਹਾਤਮਾ, ਬਿਕਰਮਾਜੀਤ ਦਾ ਰਾਜਗੁਰੂ ਸੀ।
ਉਹ ਕਹਿੰਦਾ ਸੀ ਕਿ ਬੌਧਿਕ ਵਿਕਾਸ ਜਿਹੜਾ ਮਨੁੱਖ ਦਾ ਉਹ ਪੈਂਤੀ ਸਾਲ ਤੋਂ ਬਾਅਦ ਹੁੰਦਾ, ਇਸ ਤੋਂ ਪਹਿਲੇ ਨਹੀਂ। ਇਸ ਤੋਂ ਪਹਿਲੇ ਮਨੁੱਖ ਦੇ ਅੰਦਰ ਬਚਪਨਾ ਬਣਿਆ ਰਹਿੰਦਾ ਹੈ, ਕੱਚੀਆਂ ਗੱਲਾਂ ਨੇ, ਉਹਦੀ ਗੱਲ ਦੇ ਉੱਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਉਹ ਸਵੇਰੇ ਜੋ ਆਖੇਗਾ ਸ਼ਾਮੀ ਮੁਨਕਰ ਹੋ ਸਕਦਾ, ਤੇ ਸ਼ਾਮੀ ਜੋ ਫੈਸਲਾ ਕਰੇ ਦ੍ਰਿੜਤਾ ਨਾਲ ਹੋ ਸਕਦਾ ਦੂਜੇ ਦਿਨ ਉਸ ਤੋਂ ਇਨਕਾਰੀ ਹੋ ਜਾਏ। ਜ਼ਿੰਦਗੀ ਦੇ ਕੋਈ ਪੁਖਤਗੀ ਨਹੀਂ ਹੋਵੇਗੀ, ਕੋਈ ਦੂਰ ਦ੍ਰਿਸ਼ਟੀ ਨਹੀਂ ਹੋਵੇਗੀ, ਕੋਈ ਦੂਰ ਦਾ ਸੋਚਣਾ ਨਹੀਂ ਹੁੰਦਾ। ਉਹ ਕਹਿੰਦੇ ਨੇ ਪੈਂਤੀ ਸਾਲ ਤੋਂ ਬਾਅਦ ਬਜ਼ੁਰਗੀ ਸ਼ੁਰੂ ਹੁੰਦੀ ਹੈ। ਤੋ ਉਸਨੇ ਹਿੰਦੁਸਤਾਨ ਦੇ ਵਾਸੀਆਂ ਨੂੰ ਇਸ ਢੰਗ ਨਾਲ ਸੁਚੇਤ ਕੀਤਾ ਸੀ ਵੀ ਕਿਸੇ ਨੂੰ ਗੁਰਗੱਦੀ ਦੇਣੀ ਹੋਵੇ, ਰਾਜਗੱਦੀ ਦੇਣੀ ਹੋਵੇ, ਸਮਾਜ ਦਾ ਮੁਖੀ ਬਣਾਉਣਾ ਹੋਵੇ, ਦੇਸ਼ ਦਾ ਮੁਖੀ ਬਣਾਉਣਾ ਹੋਵੇ, ਤੇ ਵੇਖ ਲੈਣਾ ਉਹਦੀ ਉਮਰ ਪੈਂਤੀ ਸਾਲ ਤੋਂ ਥੱਲੇ ਨਾ ਹੋਵੇ, ਉੱਪਰ ਹੋਵੇ। ਐਸਾ ਚਾਣਕ ਨੇ ਕਹਿ ਦਿੱਤਾ। ਤੇ ਚਾਣਕ ਦੀ ਇਹ ਵਿਚਾਰਧਾਰਾ ਕਰੀਬਨ ਕਰੀਬਨ ਸਮੁੱਚੇ ਹਿੰਦੁਸਤਾਨ ਦੇ ਸਿਆਣੇ ਮਨੁੱਖਾਂ ਨੇ ਕਬੂਲ ਕਰ ਲਈ, ਪ੍ਰਵਾਨ ਕਰ ਲਈ। ਕੋਈ ਰਾਜਾ ਬਹੁਤ ਜ਼ਈਫ ਵੀ ਹੋ ਜਾਏ ਤੇ ਜੇ ਉਹਦਾ ਬੱਚਾ ਪੈਂਤੀ ਸਾਲ ਤੋਂ ਥੱਲੇ ਹੁੰਦਾ ਸੀ, ਉਹਨੂੰ ਰਾਜਕੁਮਾਰ ਆਖਿਆ ਜਾਂਦਾ ਸੀ, ਉਹਨੂੰ ਰਾਜ ਕਾਜ ਦੇ ਕਈ ਕੰਮ ਵੀ ਸੌਂਪ ਦਿੱਤੇ ਜਾਂਦੇ ਸਨ, ਪਰ ਰਾਜ ਤਿਲਕ ਨਹੀਂ ਦਿੱਤਾ ਜਾਂਦਾ ਸੀ, ਸਿਰਫ ਇਸ ਵਾਸਤੇ ਵੀ ਇਹਦੀ ਉਮਰ ਘੱਟ, ਇਹਦੀਆਂ ਗੱਲਾਂ ਕੱਚੀਆਂ ਹੋਣਗੀਆਂ, ਇਹਦੇ ਅੰਦਰ ਦੂਰ ਦ੍ਰਿਸ਼ਟੀ ਨਹੀਂ ਹੋਏਗੀ, ਇਹਦੇ ਅੰਦਰ ਭੜਕੇ ਹੋਏ ਜਜ਼ਬੇ ਹੋਣਗੇ, ਇਹ ਛੇਤੀ ਜੋਸ਼ ਦੇ ਚ ਆਵੇਗਾ। ਗਰਜ਼ ਕੇ ਕੁਝ ਹਲੇਮੀ ਚਾਹੀਦੀ, ਕੁਝ ਦੂਰ ਦ੍ਰਿਸ਼ਟੀ ਚਾਹੀਦੀ, ਕੋਈ ਪੁਖਤਗੀ ਚਾਹੀਦੀ ਹੈ, ਤੇ ਫਿਰ ਉਹ ਸ਼ੁਰੂ ਹੁੰਦੀ ਹੈ ਪੈਂਤੀ ਸਾਲ ਤੋਂ ਬਾਅਦ। ਚਾਣਕ ਦੀ ਇਹ ਮਨੋਰਥ ਸਮੁੱਚੇ ਭਾਰਤ ਨੇ ਮੰਨ ਲਿਆ। ਕਹਿੰਦੇ ਨੇ ਹਿੰਦੁਸਤਾਨ ਦੀ ਯਾਤਰਾ ਤੇ ਆਇਆ ਸੀ ਈਰਾਨ ਦਾ ਸੂਫੀ ਸੰਤ ਸ਼ੇਖ ਸਾਦੀ। ਉਹ ਘੁੰਮਿਆ ਫਿਰਿਆ, ਉਸਨੇ ਚਾਣਕ ਦੀ ਇਸ ਵਿਚਾਰਧਾਰਾ ਨੂੰ ਵੀ ਸੁਣਿਆ, ਇਹ ਸਹਿਮਤ ਨਹੀਂ ਹੋਇਆ। ਇਹਨੇ ਗੁਲਿਸਤਾਨ ਵਿੱਚ ਇੱਕ ਬੜੀ ਕੀਮਤੀ ਗੱਲ ਕਹੀ ਹੈ, ਤੇ ਫਿਰ ਮੈਂ ਤੁਹਾਨੂੰ ਗੁਰਮਤਿ ਦਾ ਫੈਸਲਾ ਸਰਵਣ ਕਰਾਵਾਂ, ਕਿਉਂਕਿ ਗਵਾਹ ਦੂਸਰੇ ਤੀਸਰੇ ਲੱਭਣੇ ਪੈਂਦੇ ਨੇ। ਪੁੱਤਰ ਦਾ ਮੁਕੱਦਮਾ ਹੋਵੇ ਤੇ ਪਿਓ ਗਵਾਹੀ ਦੇ ਤੇ ਗੱਲ ਨਹੀਂ ਬਣਨੀ, ਦੂਜਾ ਤੀਜਾ ਲੱਭਣਾ ਪੈਂਦਾ, ਚੌਥਾ ਪੰਜਵਾਂ ਲੱਭਣਾ ਪੈਂਦਾ। ਖੈਰ ਮੁਖਤਸਰ ਅਰਜ਼ ਕਰੀਏ, ਇਹ ਮਹਾਂਪੁਰਸ਼ ਕਹਿੰਦਾ ਹੈ ਬਜ਼ੁਰਗੀ ਬਾ ਅਕਲ ਅਸਤ ਨ ਕੇ ਬਾ ਸਾਲ, ਤਵੰਗਰੀ ਬਾ ਦਿਲ ਅਸਤ ਨ ਕੇ ਬਾ ਮਾਲ। ਉਹ ਕਹਿੰਦਾ ਬਜ਼ੁਰਗੀ ਦਾ ਉਮਰ ਨਾਲ ਕੋਈ ਤਾਲੁਕ ਨਹੀਂ, ਅਕਲ ਨਾਲ ਤਾਲੁਕ। ਵੀ ਇਹ ਬੰਦੇ ਦੀ ਉਮਰ ਸੱਤਰ ਸਾਲ ਦੀ ਹੈ, ਹੁਣ ਜ਼ਰੂਰੀ ਨਹੀਂ ਇਹ ਬਜ਼ੁਰਗ ਹੋਵੇ। ਬਜ਼ੁਰਗੀ ਬਾ ਅਕਲ ਅਸਤ ਨ ਕੇ ਬਾ ਸਾਲ, ਤਵੰਗਰੀ ਬਾ ਦਿਲ ਅਸਤ ਨ ਕੇ ਬਾ ਮਾਲ।
ਤਵੰਗਰੀ ਅਮੀਰੀ, ਅਸੀਂ ਬੰਦੇ ਦੀ ਅਮੀਰੀ ਨਾਪਾਂਗੇ ਵੀ ਇਹਦੇ ਕੋਲ ਧਨ ਸੰਪਦਾ ਕਿਤਨੀ ਹੈ, ਇਹਦੀਆਂ ਮਹਿਲ ਮਾੜੀਆਂ ਕਿਤਨੀਆਂ ਨੇ। ਸ਼ੇਖ ਸਾਦੀ ਕਹਿੰਦੇ ਨਹੀਂ, ਵੇਖਣਾ ਇਹਦਾ ਦਿਲ ਕਿਤਨਾ ਮਹਾਨ ਹੈ, ਇਹ ਕਿੰਨਿਆਂ ਨੂੰ ਬਰਦਾਸ਼ਤ ਕਰ ਸਕਦਾ, ਇਹਦਾ ਦਿਲ ਕਿਤਨਾ ਵਿਸ਼ਾਲ ਹੈ, ਕੋਈ ਵਿਤਕਰਿਆਂ ਨਾਲ ਤੇ ਭਰਿਆ ਹੋਇਆ ਨਹੀਂ। ਜੇ ਤੰਗ ਦਿਲ ਹੈ ਤਾਂ ਅਰਬਾਂ ਦੀ ਸੰਪਦਾ ਉਹਦੇ ਕੋਲ ਹੋਵੇ, ਮੁਫਲਿਸ ਹੈ, ਗਰੀਬ ਹੈ, ਕਿਉਂਕਿ ਦਿਲ ਬੜਾ ਤੰਗ ਹੈ। ਵਿਤਕਰੇ ਖੜੇ ਕੀਤੇ ਦੂਜੇ ਤੀਜੇ ਨੂੰ ਬਰਦਾਸ਼ਤ ਹੀ ਨਹੀਂ ਕਰਦਾ। ਤਵੰਗਰੀ ਬਦਿਲ ਅਸਤ ਨਕੇ ਬਾਮਾਲ, ਅਮੀਰੀ ਹੈ ਦਿਲ ਨਾਲ, ਬਈ ਦਿਲ ਕਿਤਨਾ ਵੱਡਾ ਹੈ, ਔਰ ਬਜ਼ੁਰਗੀ ਹੈ ਅਕਲ ਨਾਲ, ਅਕਲ ਕਿਤਨੀ ਵੱਡੀ। ਹੁਣ ਕਿਸ ਤਰ੍ਹਾਂ ਨਾਪਾਂਗੇ ਵੀ ਇਸ ਬੰਦੇ ਦੀ ਅਕਲ ਮਹਾਨ ਹੈ? ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ, ਅਕਲੀ ਸਾਹਿਬ ਸੇਵੀਏ ਅਕਲੀ ਪਾਈਏ। ਐਵੇਂ ਨਹੀਂ ਕਿਸੇ ਨੇ ਕਹਿ ਦਿੱਤਾ ਵੀ ਇੰਜ ਚੱਲੋ ਤੇ ਅਸੀਂ ਚੱਲ ਪਈਏ, ਨਹੀਂ, ਮਹਾਰਾਜ ਕਹਿੰਦੇ ਅਕਲ ਦੀ ਕਸੌਟੀ ਤੇ ਪਰਖ ਲਈ ਗੱਲ। ਤੂੰ ਵੇਖੀ ਤੈਨੂੰ ਅਕਲ ਕਿਸ ਵਾਸਤੇ ਦਿੱਤੀ ਹੈ? ਆਖਰ ਇਸੇ ਵਾਸਤੇ ਦਿੱਤੀ, ਇੱਕ ਦੀਵਾ ਹੈ, ਇੱਕ ਰੋਸ਼ਨੀ ਹੈ। ਤੇ ਅਕਲ ਦੇ ਹੁੰਦਿਆਂ ਹੋਇਆਂ ਤੂੰ ਠੋਕਰ ਖਾ ਜਾਏ ਤਾਂ ਫਿਰ ਕਸੂਰ ਤੇਰਾ ਹੈ, ਪਰਮਾਤਮਾ ਦਾ ਨਹੀਂ। ਗੁਰਬਾਣੀ ਦਾ ਇਹ ਫੈਸਲਾ ਹੈ ਕਿ ਮਨੁੱਖ ਅਕਸਰ ਗਲਤੀਆਂ ਜਾਣਬੁੱਝ ਕੇ ਕਰਦਾ ਹੈ, ਭੁਲੇਖੇ 'ਚ ਨਹੀਂ। ਭੁਲੇਖੇ 'ਚ ਕੋਈ ਇੱਕ ਅੱਧ ਹੁੰਦੀ ਹੈ, ਬਹੁਤੀਆਂ ਗਲਤੀਆਂ ਜਾਣਬੁੱਝ ਕੇ ਕਰਦਾ ਹੈ। ਗੁਰਬਾਣੀ ਦੀ ਐਸੀ ਪੰਕਤੀ, ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਇਸ ਚੱਕਰ 'ਚ ਨਾ ਪੈਣਾ। ਆਮ ਲੋਕੀ ਕਹਿੰਦੇ ਨੇ ਸਾਨੂੰ ਪਤਾ ਹੀ ਨਹੀਂ ਸੀ, ਇਹ ਗਲਤੀ ਹੋ ਗਈ ਸਾਡੇ ਕੋਲ, ਭੁਲੇਖਾ ਹੋ ਗਿਆ, ਭੁੱਲ ਹੋ ਗਈ, ਇਹ ਗੁਨਾਹ ਹੋ ਗਿਆ, ਗੁਰੂ ਦੀ ਮੋਹਰ ਸੀ ਕੇਸ, ਅਸੀਂ ਭੁਲੇਖੇ ਨਾਲ ਰੱਦ ਕਰ ਬੈਠੇ, ਤਰਕ ਕਰ ਬੈਠੇ। ਵਰਜਿਤ ਸੀ ਨਸ਼ੇ, ਅਸੀਂ ਭੁਲੇਖੇ ਨਾਲ ਸੇਵਨ ਕਰ ਬੈਠੇ ਹਾਂ, ਪੀ ਬੈਠੇ ਹਾਂ। ਵਰਜਿਤ ਹੈ, ਗੁਨਾਹ ਹੈ ਚੋਰੀ ਯਾਰੀ, ਪਰ ਅਸੀਂ ਭੁਲੇਖੇ ਨਾਲ ਕਰ ਬੈਠੇ ਹਾਂ। ਭੁਲੇਖੇ ਨਾਲ ਕਰ ਬੈਠੇ ਹਾਂ, ਕਬੀਰ ਨਹੀਂ ਮੰਨਦੇ। ਕਬੀਰ ਕਹਿੰਦੇ ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ। ਜਦ ਵੀ ਬੰਦੇ ਕੋਲ ਕੁਛ ਅਨਰਥ ਹੁੰਦਾ ਹੈ, ਅੰਦਰੋਂ ਜ਼ਮੀਰ ਬੋਲਦੀ ਹੈ, ਉਹ ਕਾਦਰ ਕਰੀਮ ਨੇ ਅੰਦਰ ਆਲਾ ਫਿੱਟ ਕਰ ਦਿੱਤਾ, ਬੋਲਦੀ ਭੁੱਲ ਕਰ ਰਿਹਾ, ਗਲਤੀ ਤੇ ਹੈ। ਪਰ ਮਨੁੱਖ ਉਸ ਦੀ ਆਵਾਜ਼ ਨਹੀਂ ਸੁਣਦਾ। ਹਾਥ ਦੀਪ ਕੂਏ ਪਰੇ, ਜਲਦਾ ਹੋਇਆ ਦੀਵਾ ਹੱਥ ਦੇ ਵਿੱਚ ਹੈ ਤੇ ਫਿਰ ਖੂਹ ਦੇ ਵਿੱਚ ਪੈਂਦਾ। ਜਲਦਾ ਹੋਇਆ ਦੀਵਾ ਦਿਮਾਗ ਕੋਲ ਹੈ, ਸੋਚਣ ਸ਼ਕਤੀ ਪਰਿਪੂਰਨ ਪਰਮਾਤਮਾ ਨੇ ਦਿੱਤੀ ਹੈ, ਔਰ ਕਮ ਸੇ ਕਮ ਇਤਨੀ ਤੇ ਦਿੱਤੀ ਹੈ ਕਿ ਇਹ ਵਿਕਾਰ ਹੈ, ਇਹਦੇ 'ਚ ਮੈਂ ਪਿਆ ਤੇ ਮਨ ਸੜ ਜਾਏਗਾ, ਜਿਵੇਂ ਅੱਗ ਹੈ ਉਹਦੇ 'ਚ ਮੇਰਾ ਹੱਥ ਪਿਆ ਤੇ ਹੱਥ ਸੜ ਜਾਏਗਾ। ਬੰਦੇ ਨੂੰ ਇਤਨਾ ਪਤਾ ਹੈ, ਤੇ ਬੰਦੇ ਨੂੰ ਇਤਨਾ ਵੀ ਪਤਾ ਹੈ ਕਿ ਗੁਨਾਹ ਵੀ ਇੱਕ ਅੱਗ ਹੈ, ਉਹਦੇ 'ਚ ਮੇਰੇ ਗੁਣ ਸੜ ਜਾਣ, ਉਹਦੇ 'ਚ ਮੇਰੀ ਚੇਤਨਾ ਸੜ ਜਾਏਗੀ। ਤੇ ਹੁਣ ਕੋਈ ਆਖੇ ਨਹੀਂ ਮੈਥੋਂ ਭੁੱਲ ਕੇ ਹੋਇਆ, ਨਹੀਂ। ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ।
ਭੁੱਲਾਂ ਬੱਚੇ ਕੋਲ ਵੀ ਆਉਂਦੀਆਂ ਨੇ, ਭੁੱਲਾਂ ਵੱਡੇ ਕੋਲ ਵੀ ਆਉਂਦੀਆਂ ਨੇ, ਪਰ ਦੁਨੀਆ ਦੇ ਕਿਸੇ ਧਾਰਮਿਕ ਗ੍ਰੰਥ ਨੇ ਬੱਚੇ ਨੂੰ ਮੂੜ ਨਹੀਂ ਆਖਿਆ। ਇਕਾਗਰਤਾ ਬਖਸ਼ਣੀ, ਬੱਚੇ ਨੂੰ ਮੂਰਖ ਨਹੀਂ ਆਖਿਆ, ਪਰ ਜੇ ਵੱਡਾ ਭੁੱਲ ਕਰੇ ਤੇ ਉਹਨੂੰ ਮੂੜ ਆਖਿਆ, ਮੂਰਖ ਆਖਿਆ। ਬੱਚੇ ਨੂੰ ਨਹੀਂ ਆਖਿਆ, ਬੱਚੇ ਨੂੰ ਅਚੇਤ ਆਖਿਆ ਤੇ ਵੱਡੇ ਨੂੰ ਮੂਰਖ ਆਖਿਆ। ਦੋਵੇਂ ਭੁੱਲਾਂ ਕਰਨ ਨਾ, ਇੱਕ ਮਾਸੂਮ ਬੱਚਾ ਕਰੇ ਤੇ ਇੱਕ ਵੱਡਾ ਕਰੇ, ਤਾਂ ਗੁਰਬਾਣੀ ਤੇ ਅੰਨੇ ਧਰਮ ਗ੍ਰੰਥ ਕਹਿੰਦੇ ਨੂੰ ਬੱਚਾ ਤੇ ਅਚੇਤ ਹੈ, ਪਰ ਉਹ ਜਿਹੜਾ ਵੱਡਾ ਮੂਰਖ ਹੈ, ਉਹ ਮੂੜ ਹੈ। ਕਿਉਂ? ਕਿ ਜਿਹੜਾ ਮਾਸੂਮ ਬੱਚਾ ਹੈ ਉਹਦੀ ਬੁੱਧੀ ਅਜੇ ਵਿਕਸਿਤ ਨਹੀਂ ਹੋਈ, ਜਿਵੇਂ ਉਸਦੇ ਅੰਦਰ ਵਾਸ਼ਨਾ ਹੈ ਪਰ ਅਜੇ ਪ੍ਰਗਟ ਨਹੀਂ ਹੋਈ, ਉਹਦਾ ਬੌਧਿਕ ਬਲ ਹੈ ਅਜੇ ਪ੍ਰਗਟ ਨਹੀਂ ਹੋਇਆ। ਪਰ ਜਿਹੜਾ ਵੱਡਾ ਹੈ, ਉਮਰ ਪੂਰੀ ਤੇ ਪਹੁੰਚ ਗਿਆ ਤੇ ਉਹ ਭੁੱਲ ਕਰ ਰਿਹਾ ਹੈ, ਤਾਂ ਮੁਗਾਲਤੇ ਚ ਨਹੀਂ ਕਰ ਰਿਹਾ, ਜਾਣ ਬੁੱਝ ਕੇ ਕਰ ਰਿਹਾ। ਤੇ ਜਿਹੜਾ ਜਾਣ ਬੁੱਝ ਕਰਕੇ ਕਰ ਰਿਹਾ ਉਹਨੂੰ ਕਿਹਾ ਮੂਰਖ, ਮੂੜ। ਤੇ ਮੂਰਖ ਦੇ ਅੱਖਰੀ ਅਰਥ ਸ਼ਬਦ ਕੋਸ਼ ਦੇ ਵਿੱਚ ਬੜੇ ਸੁੰਦਰ ਲਿਖੇ ਨੇ। ਮਹਾਂਕੋਸ਼ ਜਿਹੜਾ ਹੈ, ਮਹਾਨ ਕੋਸ਼, ਉਹਦੇ ਚ ਅਰਥ ਲਿਖੇ ਨੇ ਮੂਰਖ ਦੇ ਕਈ, ਤੁਹਾਡੇ ਸਾਹਮਣੇ ਰੱਖਾਂ। ਮੂਰਖ ਜਿਹਨੇ ਖਾਣ ਪੀਣ ਲੱਗਿਆ ਆਪਣਾ ਮੂੰਹ ਹੀ ਅੱਗੇ ਰੱਖਿਆ, ਦਿਮਾਗ ਨਹੀਂ, ਮੂੰਹ ਅੱਗੇ ਰੱਖਿਆ, ਮੂਰਖ ਬਸ ਮੂੰਹ ਹੀ ਅੱਗੇ ਰੱਖਿਆ, ਦਿਮਾਗ ਨਾਲ ਸੋਚਿਆ ਹੀ ਨਹੀਂ ਹੈ ਮੈਂ ਖਾਣੀ ਹੈ ਕਿ ਨਹੀਂ ਹੈ, ਮੈਂ ਪੀਣੀ ਹੈ ਕਿ ਨਹੀਂ। ਕਮ ਸੇ ਕਮ ਤੂੰ ਨਿਰਾ ਮੂੰਹ ਰੱਖਿਆ ਕਿ ਦਿਮਾਗ ਰੱਖ। ਤੈਨੂੰ ਬੁੱਧੀ ਕਿਸ ਵਾਸਤੇ ਦਿੱਤੀ ਹੈ ਪਰਮਾਤਮਾ ਨੇ, ਅਕਲ ਕਿਸ ਵਾਸਤੇ ਦਿੱਤੀ? ਬੋਲਣ ਲੱਗਿਆ ਬਸ ਅੱਗੋਂ ਮੂੰਹ ਹੀ ਰੱਖਿਆ, ਦਿਮਾਗ ਨਹੀਂ। ਬੋਲੀ ਜਾਂਦਾ ਝੂਠ, ਬੋਲੀ ਜਾਂਦਾ ਕੂੜ, ਬੋਲੀ ਜਾਂਦਾ ਅਨਰਥ, ਮੂਰਖ ਬਸ ਮੂੰਹ ਹੀ ਅੱਗੇ ਰੱਖਿਆ, ਬੋਲੀ ਜਾਂਦਾ ਬੋਲੀ ਜਾਂਦਾ। ਇਹ ਨਹੀਂ ਸੋਚਦਾ ਵੀ ਜੋ ਤੂੰ ਬੋਲ ਰਿਹਾ ਇਹ ਸੱਚ ਤੇ ਪੂਰਾ ਵੀ ਉਤਰਦਾ ਕਿ ਨਹੀਂ, ਜੋ ਤੂੰ ਬੋਲ ਰਿਹਾ ਹਕੀਕਤ ਤੇ ਪੂਰਾ ਵੀ ਉਤਰਦਾ ਕਿ ਨਹੀਂ, ਜੋ ਤੂੰ ਆਖ ਰਿਹਾ ਉਹ ਧਰਮ ਤੇ ਪੂਰਾ ਵੀ ਉਤਰਦਾ ਕਿ ਨਹੀਂ, ਜੋ ਤੂੰ ਕਹਿ ਰਿਹਾ ਮਨੁੱਖਤਾ ਤੇ ਪੂਰਾ ਵੀ ਉਤਰਦਾ ਕਿ ਨਹੀਂ। ਪਰ ਨਹੀਂ, ਮੂੰਹ ਅੱਗੇ ਰੱਖਿਆ, ਬੋਲ ਬੋਲੀ ਜਾਂਦਾ ਬੋਲੀ ਜਾਂਦਾ, ਸਿਰਫ ਮੂੰਹ ਅੱਗੇ ਰੱਖਿਆ, ਦਿਮਾਗ ਨਹੀਂ, ਸੋਚਣ ਸ਼ਕਤੀ ਨਹੀਂ। ਗਿਆਨੀ ਗਿਆਨ ਸਿੰਘ ਜੀ ਨੇ ਇਸ ਦੇ ਹੋਰ ਵੀ ਅਰਥ ਕੀਤੇ ਨੇ। ਉਹ ਕਹਿੰਦੇ ਨੇ ਕਿਸੇ ਦਾ ਮੂੰਹ ਰੱਖ ਕੇ ਚੁੱਪ ਕਰ ਰਹਿਣਾ, ਵੀ ਉਹਨੂੰ ਪੁੱਛਿਆ ਜਾਏ ਵੀ ਤੂੰ ਇਹ ਗੱਲ ਆਖਣੀ ਸੀ ਕਿਉਂ ਨਹੀਂ ਆਖੀ, ਕਹਿੰਦਾ ਕਹਿਣੀ ਤੇ ਸੀ ਪਰ ਕੀ ਕਰੀਏ ਅਗਲੇ ਦਾ ਮੂੰਹ ਰੱਖਣਾ ਪੈ ਗਿਆ, ਤੇ ਹੁਣ ਮੂੰਹ ਰੱਖ ਕੇ ਚੁੱਪ ਕਰ ਗਿਆ। ਕਹਿੰਦਾ ਅਗਲੇ ਦਾ ਮੂੰਹ ਰੱਖਣਾ ਸੀ, ਉਹ ਨਾਰਾਜ਼ ਹੋ ਜਾਂਦਾ, ਔਖਾ ਹੋ ਜਾਂਦਾ, ਤਾਂ ਮੈਂ ਅਗਲੇ ਦਾ ਮੂੰਹ ਰੱਖਣਾ ਸੀ, ਚੁੱਪ ਕਰ ਗਿਆ। ਫਿਰ ਕੁਛ ਗੱਲ ਇਸਨੇ ਆਖੀ ਹੈ ਜਿਹੜੀ ਨਹੀਂ ਕਹਿਣੀ ਚਾਹੀਦੀ ਸੀ, ਤੇ ਇਹਨੂੰ ਪੁੱਛਿਆ ਵੀ ਇਹ ਜਿਹੜੀ ਤੂੰ ਗੱਲ ਆਖੀ ਤੇ ਸੱਚਾਈ ਤੇ ਪੂਰੀ ਨਹੀਂ ਉਤਰਦੀ। ਕਹਿੰਦਾ ਕੀ ਹੈ ਪਰ ਕੀ ਕਰੀਏ ਅਗਲੇ ਦਾ ਮੂੰਹ ਜੋ ਰੱਖਣਾ ਸੀ। ਅਗਲੇ ਦਾ ਮੂੰਹ ਰੱਖ ਕੇ ਕੁਝ ਕਹਿਣਾ, ਅਗਲੇ ਦਾ ਮੂੰਹ ਰੱਖ ਕੇ ਚੁੱਪ ਕਰ ਜਾਣਾ। ਬੋਲਣ ਲੱਗਿਆ ਸਿਰਫ ਮੂੰਹ ਹੀ ਅੱਗੇ ਰੱਖਿਆ ਹੈ, ਦਿਮਾਗ ਨਹੀਂ। ਖਾਣ ਪੀਣ ਲੱਗਿਆ ਸਿਰਫ ਮੂੰਹ ਹੀ ਅੱਗੇ ਰੱਖਿਆ ਹੈ, ਦਿਮਾਗ ਨਹੀਂ। ਐਸੇ ਬੰਦੇ ਨੂੰ ਕਿਹਾ ਗਿਆ ਮੂੜ, ਮੂਰਖ, ਮੂੰਹ ਹੀ ਅੱਗੇ ਰੱਖਿਆ।
ਔਰ ਬੜੀ ਨਿੰਦਾ ਹੈ ਮੂਰਖ ਦੀ। ਗੁਰਬਾਣੀ ਨੇ ਥਾਂ ਥਾਂ ਤੇ ਐਸੇ ਬੰਦੇ ਤੋਂ ਸਾਵਧਾਨ ਕੀਤਾ ਵੀ ਮੂੰਹ ਹੀ ਅੱਗੇ ਰੱਖਿਆ, ਪਤਾ ਨਹੀਂ ਇਸਦੇ ਮੂੰਹ 'ਚ ਕੀ ਨਿਕਲ ਗਿਆ। ਮੂੰਹ ਹੀ ਲੱਗਿਆ ਇਸਨੇ ਅੱਗੇ, ਪਤਾ ਨਹੀਂ ਕੀ ਖਾ ਲਿਆ। ਇਹਨੇ ਥੋੜ੍ਹੀ ਸੋਚਣਾ ਹੈ, ਕਿਉਂਕਿ ਦਿਮਾਗ ਤੇ ਅੱਗੇ ਕਰਨਾ ਹੀ ਨਹੀਂ, ਮੂੰਹ ਅੱਗੇ ਕੀਤਾ ਤਾਂ ਖਾਈ ਜਾਏਗਾ, ਅਨਰਥ ਖਾਈ ਜਾਏਗਾ, ਖਾਈ ਜਾਏਗਾ। ਪਿਛਲੇ ਦਿਨੀ ਮੈਂ ਐਸਾ ਵੀ ਸੱਜਣ ਤੋਂ ਸੁਣਿਆ ਵੀ ਠੀਕ ਹੈ, ਜਦ ਮਾਸ ਖਾਣਾ ਤੇ ਚਾਹੇ ਬੱਕਰਾ ਹੋਵੇ ਤੇ ਚਾਹੇ ਗਊ ਹੋਵੇ, ਕੀ ਫਰਕ ਪੈਂਦਾ, ਸਿੱਖ ਧਰਮ ਦੇ ਚ ਇਹਦੇ 'ਚ ਕੋਈ ਫਰਕ ਨਹੀਂ। ਤੇ ਮੈਂ ਕਿਹਾ ਸਿੱਖ ਧਰਮ ਦੇ ਚ ਫਰਕ ਹੈ ਜਾਂ ਨਹੀਂ, ਉਹ ਤੂੰ ਨਹੀਂ ਵੇਖਿਆ, ਦਿਮਾਗ ਅੱਗੇ ਰੱਖਦਾ ਤੇ ਤੈਨੂੰ ਪਤਾ ਚੱਲਦਾ ਤੂੰ ਮੂੰਹ ਹੀ ਅੱਗੇ ਰੱਖਿਆ। ਗੱਲ ਸਾਰੀ ਨਹੀਂ, ਮੂੰਹ ਰੱਖ, ਨਿਰਾ ਹੀ ਮੂੰਹ ਅੱਗੇ ਰੱਖਿਆ। ਗੁਰੂ ਅਮਰਦਾਸ ਜੀ ਮਹਾਰਾਜ ਦਾ ਇੱਕ ਸ਼ਲੋਕ ਮੈਂ ਤੁਹਾਡੇ ਸਾਹਮਣੇ ਰੱਖਾਂ। ਸਾਹਿਬ ਕਹਿੰਦੇ ਨੇ, ਬ੍ਰਾਹਮਣ ਕੈਲੀ ਘਾਤ ਕੰਜਕਾ ਅਣਚਾਰੀ ਕਾ ਧਾਨ, ਸ਼ਲੋਕ ਬਾਰਾਂ ਤੋਂ ਅਧਿਕ ਮੱਲਾ ਤੀਜਾ। ਪਾਤਸ਼ਾਹ ਨੇ ਪ੍ਰਾਚੀਨ ਪ੍ਰਥਾ ਨੂੰ ਮੁੱਖ ਰੱਖਦਿਆਂ ਹੋਇਆਂ ਚਾਰ ਬੱਜਰ ਪਾਪ ਦੱਸੇ ਨੇ, ਚਾਰ, ਤੇ ਭਾਈ ਗੁਰਦਾਸ ਜੀ ਨੇ ਵੀ ਦੱਸੇ ਨੇ, ਪੁਸ਼ਟੀ ਕਰ ਦਿੱਤੀ ਹੈ। ਭਾਈ ਗੁਰਦਾਸ ਜੀ ਅਰਥ ਕਰਦੇ ਨੇ ਗੁਰਬਾਣੀ ਦੇ, ਕਈ ਸ਼ਬਦਾਂ ਦੇ ਅਰਥ ਨੇ, ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਪਹਿਲੇ ਟੀਕਾਕਾਰ ਗੁਰਬਾਣੀ ਦੇ ਸਿੱਖ ਜਗਤ ਵਿੱਚ ਭਾਈ ਗੁਰਦਾਸ ਜੀ ਨੇ। ਕੁਛ ਜਪਜੀ ਸਾਹਿਬ ਦੀਆਂ ਪੌੜੀਆਂ ਦੇ ਉਹਨਾਂ ਨੇ ਟੀਕੇ ਕੀਤੇ ਨੇ, ਕੁਛ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਬਦਾਂ ਦੇ, ਕੁਛ ਗੁਰੂ ਅਮਰਦਾਸ ਜੀ ਮਹਾਰਾਜ ਦੇ ਸ਼ਬਦਾਂ ਦੇ ਟੀਕੇ ਕੀਤੇ ਨੇ, ਤਰਜਮੇ ਕੀਤੇ ਨੇ। ਬ੍ਰਾਹਮਣ ਕੈਲੀ ਘਾਤ ਕੰਜਕਾ ਅਣਚਾਰੀ ਕਾ ਧਾਨ, ਚਾਰ ਬੱਜਰ ਪਾਪ। ਬ੍ਰਾਹਮਣ ਕਹਿੰਦੇ ਨੇ ਬ੍ਰਹਮ ਬਿੰਦੇ ਸੇ ਬ੍ਰਾਹਮਣਾ, ਜੋ ਬ੍ਰਹਮ ਦਾ ਚਿੰਤਨ ਕਰੇ, ਜਿਹਦੇ ਅੰਦਰ ਬ੍ਰਹਮ ਦਾ ਵਾਸਾ ਹੈ, ਪ੍ਰਭੂ ਦਾ ਵਾਸਾ ਹੈ, ਉਹਨੂੰ ਕਹਿੰਦੇ ਨੇ ਬ੍ਰਾਹਮਣ। ਬ੍ਰਾਹਮਣ ਜਿਹਦਾ ਮਨ ਬ੍ਰਹਮ ਵਰਗਾ, ਜੋ ਭਗਤ ਹੈ। ਹੁਣ ਐਸੇ ਬ੍ਰਾਹਮਣ, ਐਸੇ ਭਗਤ ਦੀ ਕੋਈ ਤੋਹੀਨ ਕਰੇ, ਮਾਰੇ, ਸੰਸਾਰ ਵਿੱਚ ਐਸਾ ਹੋਇਆ, ਬੱਜਰ ਪਾਪ ਹੋਏ ਨੇ। ਮਨੁੱਖ ਨੇ ਨਹੀਂ ਸੋਚਿਆ, ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਚਾਂਦਨੀ ਚੌਕ ਦੇ ਸ਼ਹੀਦ ਕਰ ਦਿੱਤਾ, ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਾਸੂਮ ਬੱਚਿਆਂ ਨੂੰ ਸ਼ਹੀਦ ਕਰ ਦਿੱਤਾ। ਹੁਣ ਸੋਚਿਆ ਜਾਏ, ਇਹਨਾਂ ਮਹਾਨ ਹਸਤੀਆਂ ਨੇ ਚੋਰੀ ਕੀਤੀ ਸੀ, ਯਾਰੀ ਕੀਤੀ ਸੀ, ਕਤਲ ਕੀਤਾ ਸੀ, ਕੋਈ ਦੁਰਾਚਾਰ ਕੀਤਾ ਸੀ? ਦੁਨੀਆ ਦੇ ਜਿਹੜੇ ਅਜ਼ੀਮ ਗੁਨਾਹ ਹੈ ਉਹਨਾਂ ਦੇ ਚ ਕੁਛ ਵੀ ਨਹੀਂ, ਪੁੰਨ ਕੀਤੇ। ਫਿਰ ਵੱਡੀ ਸਜ਼ਾ ਕਿਉਂ, ਇੰਨਾ ਬੱਜਰ ਸਜ਼ਾ ਕਿਉਂ, ਐਸਾ ਕਿਉਂ? ਦਰਅਸਲ ਕਹਿੰਦੇ ਨੇ ਸੱਤ ਤੇ ਸਤਾ ਦਾ ਆਪਸ ਦੇ ਤੇ ਤਾਲਮੇਲ ਬੈਠਦਾ ਨਹੀਂ। ਤੋ ਸਤ ਜਿਹੜਾ ਸਤਵਾਦੀ ਹੈ ਉਹ ਸਤਾਧਾਰੀ ਨਾਲ ਕਦੀ ਸਹਿਮਤ ਨਹੀਂ ਹੁੰਦਾ, ਤੇ ਜਿਹੜਾ ਸਤਾਧਾਰੀ ਹੈ ਉਹ ਸਤਵਾਦੀ ਨੂੰ ਕਦੀ ਮੰਨਦਾ ਨਹੀਂ। ਸੰਘਰਸ਼ ਹੋ ਜਾਂਦਾ ਬੜਾ ਭਾਰੀ।
ਤੋ ਭਾਈ ਸਾਹਿਬ ਤੇ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਪ੍ਰਥਮ ਪਾਪ ਹੈ ਕਿਸੇ ਰੱਬ ਨਾਲ ਜੁੜੇ ਹੋਏ ਮਨੁੱਖ ਦੀ ਤੋਹੀਨ ਕਰਨੀ, ਬੱਜਰ ਪਾਪ। ਤੇ ਕੈਲੀ ਘਾਤ, ਦੂਜਾ ਪਾਪ ਕੀ ਗਊ ਨੂੰ ਮਾਰਨਾ। ਕੈਲੀ ਕਹਿੰਦੇ ਨੇ ਗਊ ਨੂੰ, ਸੰਸਕ੍ਰਿਤ ਦੇ ਵਿੱਚ ਗਊ ਨੂੰ ਕਹਿੰਦੇ ਨੇ ਕੈਲੀ। ਕੈਲੀ ਦਾ ਘਾਤ ਕਰਨਾ। ਬਈ ਕਿਉਂ? ਹਿੰਦੁਸਤਾਨੀ ਰਿਸ਼ੀ ਮੁਨੀਆਂ ਦੀ ਖੋਜ ਹੈ ਕਿ ਗਊ ਭਾਵੇਂ ਸਰੀਰ ਕਰਕੇ ਸਾਥੋਂ ਬਹੁਤ ਭਿੰਨ ਹੈ, ਪਰ ਮਨ ਕਰਕੇ ਸਾਡੇ ਬਹੁਤ ਨੇੜੇ, ਇਹਦਾ ਦਿਮਾਗ ਵਿਕਸਿਤ ਹੋਇਆ, ਇਹ ਬਹੁਤਾ ਮਹਿਸੂਸ ਕਰਦੀ ਹੈ, ਬਾਕੀ ਜਾਨਵਰਾਂ ਨਾਲੋਂ ਜ਼ਿਆਦਾ ਮਹਿਸੂਸ ਕਰਦੀ ਹੈ ਦੁੱਖ ਨੂੰ, ਸੁੱਖ ਨੂੰ। ਤੇ ਜਿਹੜਾ ਜਾਨਵਰ ਜ਼ਿਆਦਾ ਮਹਿਸੂਸ ਕਰੇਗਾ ਉਹ ਕੁਦਰਤੀ ਗੱਲ ਹੈ ਦੁੱਖ ਵੀ ਜ਼ਿਆਦਾ ਮਹਿਸੂਸ ਕਰੇਗਾ ਔਰ ਉਹਦੀ ਜ਼ਮੀਰ ਜ਼ਿਆਦਾ ਜਾਗਰਤ ਹੁੰਦੀ ਹੈ। ਤੋ ਭਾਰਤੀ ਰਿਸ਼ੀ ਨੇ ਕਹਿ ਦਿੱਤਾ ਕਿ ਤਮਾਮ ਜਾਨਵਰਾਂ ਦੇ ਚੋਂ ਜਿਹੜੀ ਗਊ ਹੈ ਮਨੁੱਖ ਦੇ ਬਹੁਤ ਨੇੜੇ ਹੈ। ਜਿਸ ਤਰ੍ਹਾਂ ਕਿ ਪਸ਼ਚਿਮ ਦੇ ਡਾਰਵਿਨ ਨੇ ਕਹਿ ਦਿੱਤਾ ਬੰਦਰ ਮਨੁੱਖ ਦੇ ਬਹੁਤ ਨੇੜੇ, ਉਹ ਸਰੀਰ ਕਰਕੇ, ਮਨ ਕਰਕੇ ਨਹੀਂ। ਕਿਸੇ ਵੀ ਭਾਰਤੀ ਰਿਸ਼ੀ ਨੇ ਨਹੀਂ ਮੰਨਿਆ ਕਿ ਬੰਦਰ ਮਨ ਕਰਕੇ ਮਨੁੱਖ ਦੇ ਨੇੜੇ ਨਹੀਂ, ਤਨ ਕਰਕੇ ਨੇੜੇ, ਸਿਰਫ ਸਰੀਰ ਕਰਕੇ, ਤਨ ਕਰਕੇ। ਤੇ ਮਨ ਕਰਕੇ ਨੇੜੇ ਹੈ ਗਊ, ਬਹੁਤ ਦੁੱਖ ਮਹਿਸੂਸ ਕਰਦੀ। ਛੋੜ ਬੱਚਾ ਆਪਣੇ ਬਛੜੇ ਨੂੰ ਬਾਹਰ ਚਰਨ ਜਾਂਦੀ ਹੈ ਤੇ ਕਹਿੰਦੇ ਨੇ ਘਾਸ ਖਾਂਦਿਆਂ ਖਾਂਦਿਆਂ ਆਪਣੇ ਬੱਚੇ ਨੂੰ ਯਾਦ ਕਰਦੀ ਹੈ। ਮੰਦਰ ਏਕ ਦਵਾਰ ਦਸ ਜਾ ਕੇ ਗਊ ਚਰਾਵਨ ਛਾੜੀ ਅਲੇ, ਪੰਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀ ਅਲੇ। ਭਗਤ ਨਾਮਦੇਵ ਜੀ ਮਾਂ ਸਾਰਾ ਦਿਨ ਯਾਦ ਕਰਦੀ ਹੈ। ਇੰਜ ਜਿਵੇਂ ਮਨੁੱਖੀ ਮਾਂ ਦੇ ਅੰਦਰ ਮਮਤਾ ਹੈ ਤੇ ਬੱਚੇ ਨੂੰ ਯਾਦ ਕਰਦੀ ਹੈ, ਹੂ ਬਹੂ ਗਊ ਦੇ ਅੰਦਰ। ਦਸਾਂ ਮਹੀਨਿਆਂ 'ਚ ਮਨੁੱਖੀ ਮਾਂ ਬੱਚੇ ਨੂੰ ਜਨਮ ਦਿੰਦੀ ਹੈ, ਗਰਭਕਾਲ ਦਾ ਸਮਾਂ। ਕਹਿੰਦੇ ਨੇ ਗਊ ਦਾ ਵੀ ਗਰਭਕਾਲ ਦਾ ਸਮਾਂ ਦਸ ਮਹੀਨਿਆਂ ਦਾ, ਦਸ ਮਹੀਨਿਆਂ 'ਚ ਬਛੜੇ ਨੂੰ ਜਨਮ ਦਿੰਦੀ। ਬੇਸ਼ਤਰ ਗੱਲਾਂ ਗਊ ਦੀਆਂ ਮਨੁੱਖ ਨਾਲ ਸਮਿਲਿਤ ਹੁੰਦੀਆਂ ਦੇਖ ਕੇ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਕਹਿ ਦਿੱਤਾ ਗਊ ਨੂੰ ਜ਼ਬਾ ਕਰਨਾ ਬੱਜਰ ਪਾਪ ਹੈ, ਬੱਜਰ ਕੁਰਹਿਤ ਹੈ, ਮਹਾਨ ਪਾਪ ਹੈ। ਬ੍ਰਾਹਮਣ ਕੈਲੀ ਘਾਤ ਕੰਜ ਕਾ। ਤੀਸਰਾ ਬੱਜਰ ਪਾਪ ਦੱਸ ਦਿੱਤਾ ਬਈ ਬੱਚੀ ਦਾ ਪੈਸਾ ਲੈਣਾ, ਲੜਕੀ ਦੀ ਆਮਦਨ ਦੇ ਉੱਤੇ ਹੀ ਆਪਣੀ ਉਪਜੀਵਿਕਾ ਚਲਾਣੀ। ਅਣਚਾਰੀ ਕਾ ਧਾਨ ਤੇ ਅਣਚਾਰੀ ਪੁਰਸ਼ ਦਾ ਧਾਨ ਖਾ ਲੈਣਾ, ਦੁਰਾਚਾਰੀ ਬੰਦੇ ਦੇ ਘਰ ਰੋਟੀ ਖਾ ਲੈਣਾ, ਬਹੁਤ ਵੱਡਾ ਪਾਪ। ਬਈ ਕਿਉਂ? ਉਹ ਅੰਨ ਪੀਛਾ ਕਰੇਗਾ, ਉਸ ਅੰਨ ਨੇ ਅਣਗਿਣਤ ਵਿਕਾਰ ਪੈਦਾ ਕਰਨੇ, ਦੁਰਾਚਾਰ ਪੈਦਾ ਕਰਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਗਿਣਤੀ ਕੀਤੀ ਹੈ। ਭਾਈ ਸਾਹਿਬ ਕਹਿੰਦੇ ਨੇ, ਬ੍ਰਾਹਮਣ ਗਾਈ ਵੰਸ ਘਾਤ ਅਪਰਾਧ ਕਰਾਰੇ। ਸਪਸ਼ਟ ਪੌੜੀ ਭਾਈ ਜੀ ਦੀ, ਬਈ ਇਹ ਅਪਰਾਧ ਕਰਾਰੇ ਅਪਰਾਧ ਨੇ, ਮਹਾ ਅਪਰਾਧ ਨੇ। ਕਿਹੜੇ? ਬ੍ਰਾਹਮਣ ਗਾਈ ਵੰਸ ਘਾਤ ਅਪਰਾਧ ਕਰਾਰੇ। ਕਿਸੇ ਰੱਬ ਨਾਲ ਜੁੜੇ ਹੋਏ ਪੁਰਸ਼ ਨੂੰ ਮਾਰਨਾ ਤੇ ਫਿਰ ਗਊ ਨੂੰ ਮਾਰਨਾ, ਇੱਕੋ ਹੀ ਕਹਿ। ਹੁਣ ਸਪਸ਼ਟ ਹੈ ਇੱਥੇ, ਬ੍ਰਾਹਮਣ ਗਾਈ ਵੰਸ ਘਾਤ। ਇਹ ਸੁਭਾਵਕ ਇਸ ਵਾਸਤੇ ਵੀ ਵਿਚਾਰਧਾਰਾ ਚੱਲ ਪਈ ਕਿ ਘੁੰਮਦਿਆਂ ਘੁੰਮਦਿਆਂ ਇਧਰ ਕੈਨੇਡਾ, ਅਮਰੀਕਾ ਤੇ ਤੁਹਾਡੇ ਇੰਗਲੈਂਡ ਵਿੱਚ ਅਣਗਿਣਤ ਲੋਕ ਮੈਨੂੰ ਇਸ ਤਰੀਕੇ ਦੇ ਮਿਲੇ, ਕਹਿੰਦੇ ਕਿ ਗਿਆਨੀ ਜੀ, ਇਹ ਪਛੜੀਆਂ ਹੋਈਆਂ ਗੱਲਾਂ ਨੇ, ਭਾਵੇਂ ਬੱਕਰਾ ਤੇ ਭਾਵੇਂ ਗਊ ਹੈ, ਕੋਈ ਫਰਕ ਨਹੀਂ, ਇਹਦੇ 'ਚ ਕੋਈ ਅੰਤਰ ਨਹੀਂ। ਔਰ ਇਤਨੀਆਂ ਉਹ ਦਲੀਲਾਂ ਦਿੰਦੇ ਨੇ, ਔਰ ਮੈਂ ਮੰਨਦਾ ਵਿਗਿਆਨ ਦੀ ਉਹਨਾਂ ਦੀ ਖੋਜ ਬਹੁਤ ਜ਼ਿਆਦਾ ਹੋਵੇਗੀ, ਮੇਰੀ ਨਹੀਂ ਹੈ, ਪਰ ਮੈਂ ਇਤਨੀ ਗੱਲ ਦਾਅਵੇ ਨਾਲ ਕਹਿੰਦਾ, ਧਰਮ ਦੀ ਉਹਨਾਂ ਦੀ ਰੰਚਕ ਮਾਤਰ ਵੀ ਖੋਜ ਨਹੀਂ ਹੈ। ਸਰੀਰ ਦੀ ਖੋਜ ਉਹਨਾਂ ਦੀ ਹੋਵੇਗੀ, ਜ਼ਮੀਰ ਦੀ ਖੋਜ ਨਹੀਂ ਹੈ। ਤਨ ਦੀ ਖੋਜ ਹੋਵੇਗੀ, ਮਨ ਦੀ ਖੋਜ ਨਹੀਂ ਹੈ। ਤਨ ਦੇ ਬਾਰੇ ਉਹ ਜਾਣਦੇ ਹੋਣਗੇ, ਚੇਤਨਾ ਬਾਰੇ ਉਹ ਨਹੀਂ ਜਾਣਦੇ, ਵਰਨਾ ਐਸਾ ਕਹਿੰਦੇ ਹੀ ਨਾ। ਹਿੰਦੁਸਤਾਨ ਦੇ ਰਿਸ਼ੀ ਮੁਨੀ, ਗੁਰੂ, ਪੀਰ, ਪੈਗੰਬਰਾਂ ਨੇ ਇਸ ਵਿਸ਼ੇ 'ਚ ਚੇਤਨਾ ਦੇ ਤਲ ਦੇ ਉੱਤੇ ਬੜੀ ਗਹਿਰੀ ਖੋਜ ਕੀਤੀ ਹੈ, ਔਰ ਅੱਜ ਸਾਰੀ ਦੁਨੀਆ ਮੰਨਦੀ ਹੈ ਕਿ ਹਿੰਦੁਸਤਾਨ ਦਾ ਗੁਰੂ, ਸੰਤ, ਭਗਤ ਜਿਤਨਾ ਗਹਿਰਾ ਗਿਆ ਆਤਮਾ ਦੇ ਤਲ ਦੇ ਵਿੱਚ, ਇਤਨਾ ਹੋਰ ਕੋਈ ਨਹੀਂ ਗਿਆ। ਹਿੰਦੁਸਤਾਨੀ ਸੰਤਾਂ ਮਹੰਤਾਂ ਨੇ ਦੱਸ ਦਿੱਤਾ ਕਿ ਮਨੁੱਖ ਦੀ ਜਨਮ ਮਰਨ ਦੀ ਸ਼੍ਰੰਖਲਾ ਬੜੀ ਲੰਬੀ ਹੈ, ਇਹ ਕਈ ਦਫਾ ਜਨਮ ਲੈ ਚੁੱਕਿਆ ਹੈ, ਕਈ ਦਫਾ ਮਰ ਚੁੱਕਿਆ ਹੈ। ਸਮੁੱਚੀ ਈਸਾਈਅਤ ਨਹੀਂ ਮੰਨਦੀ। ਈਸਾਈ ਕਹਿੰਦੇ ਨੇ ਬਸ ਜਿਹੜਾ ਬੰਦਾ ਆਇਆ ਸੋ ਆਇਆ, ਇਹ ਪਹਿਲੇ ਨਹੀਂ ਆਇਆ, ਇਹ ਬਾਅਦ ਵਿੱਚ ਵੀ ਨਹੀਂ ਆਇਆ। ਇਸਲਾਮ ਵੀ ਨਹੀਂ ਮੰਨਦਾ, ਤੇ ਦੁਨੀਆ ਦੇ ਦੋ ਸਭ ਤੋਂ ਵੱਡੇ ਧਰਮ ਨੇ ਇਸਲਾਮ ਤੇ ਈਸਾਈਅਤ, ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ। ਇਹ ਪੁਨਰ ਜਨਮ ਨੂੰ ਨਹੀਂ ਮੰਨਦੇ, ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦੇ, ਬਈ ਕੋਈ ਨਹੀਂ। ਤੇ ਇਤਨੀ ਨਿੱਕੀ ਜਿਹੀ ਗੱਲ ਜੋ ਚੇਤਨਾ ਦੇ ਤਲ ਦੇ ਉੱਤੇ ਵਾਪਰਦੀ ਹੈ, ਗੁਸਤਾਖੀ ਮਾਫ, ਇਹਨਾਂ ਦੋ ਧਰਮਾਂ ਨੂੰ ਨਹੀਂ ਪਤਾ। ਨਾ ਈਸਾਈਅਤ ਜ਼ਿਕਰ ਕਰਦੀ ਹੈ, ਨਾ ਇਸਲਾਮ ਜ਼ਿਕਰ ਕਰਦਾ। ਪਰ ਜਿਤਨੇ ਧਰਮ ਹਿੰਦੁਸਤਾਨ ਦੇ ਵਿੱਚ ਪੈਦਾ ਹੋਏ ਨੂੰ ਪੁਨਰ ਜਨਮ ਨੂੰ ਮੰਨਦੇ ਨੇ, ਬੋਧੀ ਮੰਨਦੇ ਨੇ, ਜੈਨੀ ਮੰਨਦੇ ਨੇ, ਸਨਾਤਨੀ ਮੰਨਦੇ ਨੇ, ਸਿੱਖ ਮੰਨਦੇ ਨੇ। ਖੋਜ ਬੜੀ ਗਹਿਰੀ, ਧਰਮ ਦੇ ਬਾਰੇ ਖੋਜ ਬੜੀ ਗਹਿਰੀ। ਇਹ ਤੇ ਬਹੁਤ ਪੁਰਾਣੇ।